ਅੱਜ ਆਪਾਂ ਬਣਾਵਾਂਗੇ ਪਰਫੈਕਟ ਮਿੱਠੀ ਬੂੰਦੀ, ਜੋ ਕਿ ਇੱਕ ਵਾਰ 'ਚ ਹੀ ਤੁਸੀਂ ਬਿਲਕੁਲ ਪਰਫੈਕਟ ਗੋਲ-ਗੋਲ ਬੂੰਦੀ ਹੈ ਜਿਹੜੀ ਬਣਾ ਕੇ ਤਿਆਰ ਕਰ ਲਓਗੇ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਆ ਜਿਹੜਾ ਉਹ ਵੀ ਦਬਾ ਲਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਮਿੱਠੀ ਬੂੰਦੀ ਬਣਾਉਣ ਲਈ ਆਪਾਂ ਇੱਕ ਕੌਲੀ ਬੇਸਨ ਲਿਆ ਏ। ਤੁਸੀਂ ਇੱਕੋ ਹੀ ਨਾਪ ਰੱਖਣਾ, ਇੱਕ ਕੌਲੀ ਜਾਂ ਕੱਪ ਸੈੱਟ ਕਰ ਲੈਣਾ ਹੈ, ਫਿਰ ਉਸੇ ਨਾਪ ਨਾਲ ਹੀ ਬਣਾਉਣਾ, ਨਹੀਂ ਤਾਂ ਗੜਬੜ ਹੋ ਜੂਗੀ। ਜੇ ਬੇਸਨ ਪਤਲਾ ਰਹਿ ਗਿਆ ਤਾਂ ਵੀ, ਜੇ ਗਾੜਾ ਰਹਿ ਗਿਆ ਤਾਂ ਵੀ। ਇੱਕ ਕੌਲੀ ਭਰ ਕੇ ਆਪਾਂ ਬੇਸਨ ਦੀ ਲਈ ਸੀ ਤੇ ਪੌਣੀ ਕੌਲੀ ਇਹਦੇ ਵਿੱਚ ਪਾਣੀ ਐਡ ਕੀਤਾ ਹੈ। ਪਹਿਲਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਤੁਸੀਂ ਪਾਉਣਾ ਹੈ, ਸਾਰਾ ਪਾਣੀ ਇੱਕਦਮ ਨਹੀਂ ਪਾਉਣਾ, ਨਹੀਂ ਫਿਰ ਗੱਠਾਂ ਪੈ ਜਾਣਗੀਆਂ, ਤੁਹਾਨੂੰ ਘੋਲਣੀਆਂ ਮੁਸ਼ਕਲ ਹੋ ਜਾਣਗੀਆਂ। ਇਸ ਤਰ੍ਹਾਂ ਗਾੜਾ ਜਿਹਾ ਇਹ ਬਣ ਗਿਆ। ਜਦੋਂ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਐਡ ਕੀਤਾ ਹੈ, ਗੱਠਾਂ ਪਹਿਲਾਂ ਆਪਾਂ ਇਹਦੀਆਂ ਘੋਲ ਲਵਾਂਗੇ। ਬੂੰਦੀ ਆ ਜਿਹੜੀ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਤਾਂ ਹੁੰਦੀ ਆ ਬੇਸਣ ਵਾਲੀ ਬੂੰਦੀ ਜਿਹੜੀ ਆਪਾਂ ਕੀ ਬਣਾ ਰਹੇ ਹਾਂ, ਦੂਜੀ ਹੁੰਦੀ ਆ ਜਿਹੜੀ ਮੈਦੇ ਵਾਲੀ ਬੂੰਦੀ। ਇਹ ਬੂੰਦੀ ਲੱਡੂਆਂ 'ਚ ਵੀ ਯੂਜ਼ ਕੀਤੀ ਜਾਂਦੀ ਆ, ਉਹ ਥੋੜ੍ਹੀ ਬਰੀਕ ਹੁੰਦੀ ਆ, ਆਪਾਂ ਥੋੜ੍ਹੀ ਮੋਟੀ ਬਣਾਵਾਂਗੇ। ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਪਾਣੀ ਆ ਜਿਹੜਾ ਆਪਾਂ ਹੋਰ ਐਡ ਕਰ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਚੰਗੀ ਤਰ੍ਹਾਂ ਗੱਠਾਂ ਇਹਦੀਆਂ ਘੋਲ ਲੈਣੀਆਂ ਨੇ। ਤੁਸੀਂ ਚਾਹੋ ਇਸੇ ਟਾਈਮ ਇਹਦੇ ਵਿੱਚ ਕਲਰ ਆ ਜਿਹੜਾ ਐਡ ਕਰ ਸਕਦੇ ਹੋ। ਤੁਸੀਂ ਦੋ ਭਾਗ ਦੇ ਵਿੱਚ ਜਾਂ ਤਿੰਨ ਭਾਗ ਦੇ ਵਿੱਚ ਵੰਡ ਕੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਰੰਗ ਪਾ ਕੇ ਆ ਬਣਾ ਸਕਦੇ ਹੋ, ਪਰ ਆਪਾਂ ਚਾਸ਼ਨੀ ਦੇ ਵਿੱਚ ਰੰਗ ਆ ਜਿਹੜਾ ਐਡ ਕੀਤਾ ਏ ਬਾਅਦ ਦੇ ਵਿੱਚ, ਇਹਦੇ ਵਿੱਚ ਆਪਾਂ ਬੇਸਣ ਦੇ ਵਿੱਚ ਰੰਗ ਐਡ ਨਹੀਂ ਕੀਤਾ, ਇਦਾਂ ਹੀ ਸਿੰਪਲ ਬਣਾ ਲਵਾਂਗੇ। ਹੁਣ ਇਹਨੂੰ ਥੋੜ੍ਹਾ ਜਿਹਾ ਦੋ ਕੁ ਚੁਟਕੀਆਂ ਮੈਂ ਇਹਦੇ ਵਿੱਚ ਬੇਕਿੰਗ ਪਾਊਡਰ ਐਡ ਕੀਤਾ ਹੈ, ਤੁਸੀਂ ਬੇਕਿੰਗ ਸੋਡਾ ਵੀ ਐਡ ਕਰ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਨੂਣ ਵਗੈਰਾ ਕੁਛ ਨਹੀਂ ਪਾਇਆ ਹੈਗਾ ਕਿਉਂਕਿ ਆਪਾਂ ਮਿੱਠੀ ਬਣਾਉਣੀ ਆ। ਜੇ ਤੁਸੀਂ ਚਾਹੋ ਨਮਕੀਨ ਬਣਾਉਣੀ ਆ ਤਾਂ ਨੂਣ ਵੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਦਾ ਗਾੜਾ ਘੋਲ ਆ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਬਿਲਕੁਲ ਇਦਾਂ ਦਾ ਹੀ ਘੋਲ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਬੂੰਦੀ ਹੈ ਤੁਹਾਡੀ ਬਿਲਕੁਲ ਹੀ ਪਰਫੈਕਟ ਬਣ ਕੇ ਤਿਆਰ ਹੋਊਗੀ। ਦੂਜੀ ਸਾਈਡ ਤੇ ਘਿਓ ਮੈਂ ਗਰਮ ਕਰ ਲਿਆ। ਇਸ ਤਰ੍ਹਾਂ ਦੀ ਜਾਲੀ ਤੁਸੀਂ ਲੈ ਲੈਣੀ ਆ, ਇਹਦੇ ਤੇ ਥੋੜ੍ਹਾ ਜਿਹਾ ਤੁਸੀਂ ਘੀ ਦੇ ਨਾਲ ਇਹਨੂੰ ਕੋਟ ਕਰ ਲੈਣਾ ਤੇ ਉੱਪਰੋਂ ਚਮਚ ਦੇ ਨਾਲ ਆਪਾਂ ਬੂੰਦੀ ਇਹਦੇ ਉੱਪਰ ਪਾਈ ਜਾਵਾਂਗੇ ਤੇ ਨੀਚੇ ਗਿਰੀ ਜਾਊਗੀ। ਤੁਸੀਂ ਜ਼ਿਆਦਾ ਇਹਨੂੰ ਝਟਕਣਾ ਨਹੀਂ ਹੈਗਾ ਜਾਂ ਜਿਹੜੀ ਜਾਲੀ ਆ ਉਹਨੂੰ ਜ਼ਿਆਦਾ ਤੁਸੀਂ ਹਿਲਾਉਣਾ ਡੁਲਾਉਣਾ ਨਹੀਂ, ਫਿਰ ਬੂੰਦੀ ਤੁਹਾਡੀ ਚਪਟੀ ਬਣ ਜਾਊਗੀ। ਇਹ ਇੱਕ ਜਗ੍ਹਾ ਤੇ ਤੁਸੀਂ ਜਾਲੀ ਫੜ ਕੇ ਰੱਖਣੀ ਆ, ਆਪਣੇ ਆਪ ਹੀ ਇਹ ਜਿਹੜੀ ਬੂੰਦੀ ਨੀਚੇ ਜਾਂਦੀ ਜਾਊਗੀ ਤੇ ਗੋਲ ਗੋਲ ਤੁਹਾਡੀ ਬਿਲਕੁਲ ਪਰਫੈਕਟ ਬੂੰਦੀ ਬਣ ਕੇ ਤਿਆਰ ਹੋਊਗੀ। ਕੁਛ ਕਰਨ ਦੀ ਜ਼ਰੂਰਤ ਨਹੀਂ ਆ। ਤੇ ਗੈਸ ਦੀ ਫਲੇਮ ਤੁਸੀਂ ਫੁੱਲ ਹੀ ਰੱਖਣੀ ਆ, ਲੋ ਫਲੇਮ ਨਹੀਂ ਰੱਖਣੀ ਹੈਗੀ, ਫਿਰ ਵੀ ਤੁਹਾਡੀ ਬੂੰਦੀ ਆ ਜਿਹੜੀ ਚਪਟੀ ਬਣ ਜਾਊਗੀ। ਜਦੋਂ ਬੂੰਦੀ ਤੁਸੀਂ ਇੱਕ ਵਾਰੀ ਪਾ ਲਈ ਆ, ਉਸ ਟਾਈਮ ਤੇ ਤੁਸੀਂ ਗੈਸ ਦੀ ਫਲੇਮ ਲੋ ਕਰ ਦੇਣੀ ਆ ਤੇ ਬੂੰਦੀ ਨੂੰ ਥੋੜ੍ਹੀ ਦੇਰ ਲਈ ਪਕਾਉਣਾ ਹੈ, ਨਹੀਂ ਤਾਂ ਫਿਰ ਜੇ ਨਹੀਂ ਪਕਾਉਂਗੇ ਤੁਸੀਂ ਇੱਦਾਂ ਹੀ ਪਾਉਣ ਸਾਰ ਹੀ ਕੱਢ ਲਓਗੇ, ਪੱਕ ਤਾਂ ਇਹ ਗਈ ਆ ਤਾਂ ਕ੍ਰਿਸਪੀ ਨਹੀਂ ਬਣੂਗੀ ਤੁਹਾਡੀ ਬੂੰਦੀ ਆ। ਇਹਨੂੰ ਥੋੜ੍ਹੀ ਦੇਰ ਲਈ ਤੁਸੀਂ ਬਿਲਕੁਲ ਪਕਾਉਣਾ ਹੈ। ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਮੈਂ ਬਾਹਰ ਕੱਢ ਕੱਢ ਕੇ ਹਵਾ ਜਿਹੀ ਲਵਾ ਦੂੰਗੀ ਤਾਂ ਕਿ ਕ੍ਰਿਸਪੀ ਬਣਦੀ ਰਹੇ।
ਬਿਲਕੁਲ ਹੀ ਪਰਫੈਕਟ ਗੋਲ ਗੋਲ ਬੂੰਦੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਤੇ ਆਪਣੀ ਥੋੜ੍ਹੀ ਦੇਰ ਆਪਾਂ ਲੋ ਫਲੇਮ ਤੇ ਪਕਾ ਲਈ ਹੈ ਤੇ ਇਹਨੂੰ ਕੱਢ ਲਵਾਂਗੇ। ਜਦੋਂ ਦੂਜਾ ਪੂਰ ਪਾਉਣਾ ਹੈ ਤਾਂ ਤੁਸੀਂ ਗੈਸ ਦੀ ਫਲੇਮ ਫੇਰ ਵੱਧ ਕਰ ਦੇਣੀ ਆ ਤੇ ਬਿਲਕੁਲ ਗਰਮ ਕਰ ਲੈਣਾ ਘਿਓ ਤੇਲ ਜੋ ਵੀ ਪਾਇਆ ਤੁਸੀਂ। ਜੇ ਤੁਸੀਂ ਘਿਓ ਦੇ ਵਿੱਚ ਬਣਾਓ ਤਾਂ ਜ਼ਿਆਦਾ ਵਧੀਆ ਹੈ, ਕਿਉਂਕਿ ਤੇਲ ਦੇ ਵਿੱਚ ਬਹੁਤ ਜ਼ਿਆਦਾ ਆਇਲੀ ਤੁਹਾਡੀ ਬੂੰਦੀ ਹੈ ਜਿਹੜੀ ਬਣ ਜੂਗੀ। ਤੇ ਬਾਕੀ ਦੀ ਬੂੰਦੀ ਵੀ ਆਪਾਂ ਇਸੇ ਤਰ੍ਹਾਂ ਹੀ ਪਾ ਦੇਵਾਂਗੇ। ਇਸ ਤਰ੍ਹਾਂ ਇਹਦੇ ਨਾਲ ਦੋ ਤਿੰਨ ਵਾਰੀ ਬੂੰਦੀ ਬਣਾਉਣ ਤੋਂ ਬਾਅਦ ਆ ਤੁਸੀਂ ਜਿਹੜੀ ਜਾਲੀ ਨਾਲ ਬੂੰਦੀ ਬਣਾ ਰਹੇ ਆ ਉਹਨੂੰ ਇੱਕ ਵਾਰੀ ਧੋ ਲਿਓ, ਕਿਉਂਕਿ ਇਹਦੇ ਉੱਪਰ ਬੇਸਣ ਜੰਮ ਜਾਂਦਾ ਹੈ। ਫਿਰ ਬਾਅਦ ਦੇ ਵਿੱਚ ਬੂੰਦੀ ਦੋ ਤਿੰਨ ਵਾਰ ਬਣਾਉਣ ਤੋਂ ਬਾਅਦ ਜਿਹੜੀ ਆ ਚਪਟੀ ਜਿਹੀ ਬਣਨ ਲੱਗ ਜਾਂਦੀ ਆ। ਧੋਣ ਤੋਂ ਬਾਅਦ ਚੰਗੀ ਤਰ੍ਹਾਂ ਸੁਕਾ ਕੇ ਫਿਰ ਤੁਸੀਂ ਥੋੜ੍ਹਾ ਘੀ ਲਗਾ ਕੇ ਦੁਬਾਰਾ ਇਸੇ ਤਰ੍ਹਾਂ ਜਿਹੜੀ ਬੂੰਦੀ ਸਾਰੀ ਬਣਾ ਲੈਣੀ ਆ। ਪਹਿਲਾਂ ਗੈਸ ਦੀ ਫਲੇਮ ਬਿਲਕੁਲ ਹਾਈ ਸੀ ਆਪਣੀ ਤੇ ਹੁਣ ਫਿਰ ਆਪਾਂ ਲੋ ਕਰ ਲਈ ਆ ਤੇ ਇਹਨੂੰ ਪਕਾ ਲਵਾਂਗੇ ਥੋੜ੍ਹੀ ਦੇਰ ਲਈ ਤਾਂ ਕਿ ਕ੍ਰਿਸਪੀ ਹੋ ਜਾਵੇ ਤੇ ਬੂੰਦੀ ਬਿਲਕੁਲ ਵਿੱਚੋਂ ਹੀ ਪੱਕ ਕੇ ਤਿਆਰ ਹੋ ਜਾਵੇ। ਬਹੁਤ ਹੀ ਜਾਲੀਦਾਰ ਬੂੰਦੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਇਹ ਵੀ ਆਪਾਂ ਪਕਾ ਲਈ ਹੈ ਤੇ ਇਹਨੂੰ ਵੀ ਆਪਾਂ ਜਿਹੜਾ ਕੱਢ ਲਵਾਂਗੇ, ਵਿੱਚ ਵਿੱਚ ਹਵਾ ਲਵਾਉਂਦੇ ਰਹਾਂਗੇ। ਤੇ ਸੇਮ ਸਾਰੀ ਬੂੰਦੀ ਇਸੇ ਤਰ੍ਹਾਂ ਬਣਾ ਲਈ ਆ ਆਪਾਂ। ਇਸ ਤਰ੍ਹਾਂ ਇੱਕ ਕੌਲੀ ਦੇ ਵਿੱਚੋਂ ਕਾਫੀ ਸਾਰੀ ਬੂੰਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਚਾਹੋ ਇਹਨੂੰ ਦਹੀਂ ਦੇ ਲਈ ਵੀ ਰੱਖ ਸਕਦੇ ਹੋ। ਦੂਜੀ ਸਾਈਡ ਤੇ ਆਪਾਂ ਚਾਸ਼ਨੀ ਜਿਹੜੀ ਤਿਆਰ ਕਰ ਲਵਾਂਗੇ। ਚਾਸ਼ਨੀ ਤੁਸੀਂ ਤਾਰ ਵਾਲੀ ਨਹੀਂ ਬਣਾਉਣੀ ਹੈਗੀ, ਕੋਈ ਚਿਪਚਿਪੀ ਨਹੀਂ ਬਣਾਉਣੀ ਹੈਗੀ, ਬਸ ਸਿੰਪਲ ਚਾਸ਼ਨੀ ਆ ਤੁਸੀਂ ਬਣਾਉਣੀ ਆ। ਆਪਾਂ ਇਹਦੇ ਵਿੱਚ ਇੱਕ ਕੌਲੀ ਚੀਨੀ ਪਾਈ ਆ, ਇੱਕ ਕੌਲੀ ਆਪਣੇ ਕੋਲ ਬੇਸਨ ਸੀ, ਇੱਕ ਤੋਂ ਪੌਣੀ ਕੌਲੀ ਹੈ ਜਿਹੜੀ ਤੁਸੀਂ ਪਾਣੀ ਦੀ ਐਡ ਕਰ ਲੈਣੀ ਹੈ ਇਹਦੇ ਵਿੱਚ। ਇਸ ਤੋਂ ਜ਼ਿਆਦਾ ਪਾਣੀ ਹੈ ਜਿਹੜਾ ਨਹੀਂ ਐਡ ਕਰਨਾ ਹੈਗਾ, ਫਿਰ ਚਾਸ਼ਨੀ ਨਹੀਂ ਤਾਂ ਤੁਹਾਡੀ ਬਚ ਜੂਗੀ, ਕੋਈ ਹੋਰ ਤਾਂ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ ਜੇ ਪਾਣੀ ਜ਼ਿਆਦਾ ਪੈ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਇਲਾਇਚੀ ਹੈ ਜਿਹੜੀ ਉਹ ਪਾ ਦੇਵਾਂਗੇ ਆਪਾਂ ਤਾਂ ਕਿ ਫਲੇਵਰ ਵਧੀਆ ਆਵੇ। ਤੇ ਚੀਨੀ ਆਪਣੀ ਘੁਲ ਗਈ ਆ, ਗੈਸ ਦੀ ਫਲੇਮ ਆਪਾਂ ਬੰਦ ਕਰ ਦੇਵਾਂਗੇ। ਜਿਸ ਟਾਈਮ ਤੇ ਚੀਨੀ ਤੁਹਾਡੀ ਬਿਲਕੁਲ ਘੁਲ ਗਈ ਉਸ ਟਾਈਮ ਤੇ ਗੈਸ ਦੀ ਫਲੇਮ ਬੰਦ ਕਰ ਦੇਣੀ ਆ। ਕੋਈ ਵੀ ਆਪਾਂ ਤਾਰ ਵਾਲੀ ਚਾਸ਼ਨੀ ਨਹੀਂ ਬਣਾਈ ਹੈਗੀ। ਤੇ ਇਹਨੂੰ ਕਲਰ ਦੇਣ ਵਾਸਤੇ ਇੱਕ ਸਾਈਡ ਤੇ ਮੈਂ ਦੋ ਚਾਰ ਚੁਟਕੀਆਂ ਲਾਲ ਰੰਗ ਪਾ ਲਿਆ ਸੀ ਤੇ ਦੂਜੀ ਸਾਈਡ ਤੇ ਹਰਾ ਰੰਗ ਪਾ ਲਿਆ ਸੀ। ਬੂੰਦੀ ਦੇ ਅਨੁਸਾਰ ਥੋੜ੍ਹਾ ਥੋੜ੍ਹਾ ਆਪਾਂ ਦੋ ਤਿੰਨ ਕੜਛੀਆਂ ਜਿਹੜੀਆਂ ਚਾਸ਼ਨੀ ਦੀਆਂ ਵੰਡ ਲਵਾਂਗੇ ਤੇ ਯੈਲੋ ਕਲਰ ਦੀ ਆਪਾਂ ਪੀਲੇ ਰੰਗ ਦੀ ਬੂੰਦੀ ਹੈ ਜਿਹੜੀ ਜ਼ਿਆਦਾ ਬਣਾਵਾਂਗੇ, ਇਸ ਲਈ ਚਾਸ਼ਨੀ ਉਹਦੇ ਵਿੱਚ ਵੱਧ ਆ। ਤੇ ਹੁਣ ਥੋੜ੍ਹੀ ਥੋੜ੍ਹੀ ਬੂੰਦੀ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਪਹਿਲਾਂ ਆਪਾਂ ਰੰਗ ਆ ਜਿਹੜਾ ਉਹ ਮਿਕਸ ਕਰ ਦੇਵਾਂਗੇ, ਇਸ ਤਰ੍ਹਾਂ ਆਸਾਨ ਤਰੀਕੇ ਦੇ ਨਾਲ ਬਣ ਜਾਂਦੀ ਆ। ਥੋੜ੍ਹੀ ਥੋੜ੍ਹੀ ਬੂੰਦੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਬਾਕੀ ਜਿਹੜੀ ਬਚੂਗੀ ਬੂੰਦੀ ਸਾਰੀ ਆਪਾਂ ਦੂਜੇ ਪਤੀਲੇ ਦੇ ਵਿੱਚ ਪਾ ਦੇਵਾਂਗੇ। ਉਹਦੇ ਵਿੱਚ ਮੈਂ ਪੀਲਾ ਰੰਗ ਆ ਜਿਹੜਾ ਉਹ ਐਡ ਕੀਤਾ ਹੈ, ਇਹਦੇ ਵਿੱਚ ਮੈਂ ਔਰੇਂਜ ਤੇ ਹਰਾ ਰੰਗ ਪਾਇਆ ਹੈ। ਤੁਸੀਂ ਚਾਹੋ ਬਿਨਾਂ ਰੰਗ ਤੋਂ ਵੀ ਬਣਾ ਸਕਦੇ, ਉਹ ਵੀ ਖਾਣ ਨੂੰ ਟੇਸਟੀ ਲੱਗਦੀ ਹੈ, ਪਰ ਇੱਦਾਂ ਹੁੰਦਾ ਕਲਰ ਨਾਲ ਥੋੜ੍ਹੀ ਜਿਹੀ ਕਲਰਫੁੱਲ ਜਿਹੀ ਲੱਗਦੀ ਆ। ਤੇ ਵੱਡੇ ਪਤੀਲੇ ਦੇ ਵਿੱਚ ਆਪਾਂ ਪੀਲਾ ਰੰਗ ਹੈ ਜਿਹੜਾ ਉਹ ਪਾ ਲਿਆ ਹੈ, ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਬੂੰਦੀ ਜਿਹੜੀ ਬਚੀ ਹੋਈ ਆ ਉਹ ਵੀ ਪਾ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਦੋ ਘੰਟੇ ਲਈ ਆ ਸਾਈਡ ਤੇ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਬੂੰਦੀ ਜਾਂ ਚਾਸ਼ਨੀ ਪੀ ਲਵੇ। ਵੈਸੇ ਤਾਂ ਇਹ ਇੱਕ ਰਾਤ ਪਏ ਰਹਿਣ ਤਾਂ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਹੋ ਜਾਂਦਾ ਹੈ, ਪਰ ਇੱਦਾਂ ਵੀ ਇਹ ਦੋ ਘੰਟੇ 'ਚ ਬਣ ਕੇ ਤਿਆਰ ਹੋ ਜੂਗੀ। ਇੱਕ ਰਾਤ ਬਾਅਦ ਤਾਂ ਬਿਲਕੁਲ ਹੀ ਫੁੱਲ ਜੂਗੀ ਇਹ।
ਤੇ ਨਾ ਹੀ ਬਿਲਕੁਲ ਬੂੰਦੀ ਤੁਹਾਡੀ ਟੁੱਟੂਗੀ, ਨਾ ਫਿਸੂਗੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ। ਦੋ ਘੰਟੇ ਆਪਣੇ ਹੋ ਗਏ ਆ, ਬਿਲਕੁਲ ਆਪਣੀ ਬੂੰਦੀ ਨੇ ਚਾਸ਼ਨੀ ਪੀ ਲਈ ਆ, ਬਿਲਕੁਲ ਗੋਲ ਮਟੋਲ, ਬਹੁਤ ਹੀ ਜ਼ਿਆਦਾ ਟੇਸਟੀ ਬੂੰਦੀ ਹੈ ਜਿਹੜੀ ਬਣ ਕੇ ਤਿਆਰ ਹੋਈ ਆ। ਇਸ ਤਰ੍ਹਾਂ ਤੁਸੀਂ ਵੀ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹੋ, ਬਿਲਕੁਲ ਹੀ ਪਰਫੈਕਟ ਬਣ ਕੇ ਤਿਆਰ ਹੋਊਗੀ। ਜੇ ਤੁਸੀਂ ਪਹਿਲੀ ਵਾਰ ਵੀ ਬਣਾ ਰਹੇ ਹੋ ਤੇ ਬਿਲਕੁਲ ਜੂਸੀ ਆਪਣੀ ਬੂੰਦੀ ਬਣ ਕੇ ਤਿਆਰ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਿੱਚ ਜੂਸ ਆ ਤੇ ਵਿੱਚੋਂ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਆ। ਇਹ ਤਰੀਕਾ ਬਿਲਕੁਲ ਆਸਾਨ ਵੀ ਆ ਤੇ ਤੁਸੀਂ ਟਾਈਮ ਵੀ ਹੈ ਜਿਹੜਾ ਬਿਲਕੁਲ ਘੱਟ ਲੱਗਦਾ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਓਨਾ ਟਾਈਮ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।